ਅਕਾਲ ਵੀਰੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਇੱਕ ਬੁਕਿੰਗ ਸਕੀਮ ਜਿਹੜੀ ਕਿਸਾਨਾਂ ਵਾਸਤੇ ਲਿਆਂਦੀ ਹੋਈ ਹੈ ਵੀ ਇੱਕ ਹਜ਼ਾਰ ਰੁਪਏ ਦੇ ਵਿੱਚ ਜੇ ਤੁਸੀਂ ਆਪਣਾ ਕੋਈ ਵੀ rotavator ਬੁੱਕ ਕਰਵਾਉਣੇ ਹੋ ਤਾਂ ਜਿਹੜੀ ਆਪਣੀ ਅੱਜ ਦੀ ਕੀਮਤ ਹੈਗੀ ਜਿੰਨੇ ਵੀ ਪ੍ਰੋਡਕਟਾਂ ਦੀ, ਠੀਕ ਹੈ, ਉਹ ਉਸੇ ਰੇਟ ਦੇ ਵਿੱਚ ਤੁਸੀਂ ਅੱਜ ਤੋਂ ਇੱਕ ਸਾਲ ਨੂੰ, ਦੋ ਸਾਲ ਨੂੰ, ਤਿੰਨ ਸਾਲ ਨੂੰ, ਜਦੋਂ ਵੀ ਤੁਸੀਂ ਆਪਣਾ ਜਿਹੜਾ rotavator ਲੈ ਸਕਦੇ ਹੋ ਸੇਮ ਰੇਟ ਦੇ ਵਿੱਚ। ਮੰਨ ਲਓ ਕੱਲ੍ਹ ਨੂੰ ਆਪਣੇ ਕਿਸੇ ਵੀ ਪ੍ਰੋਡਕਟ ਦਾ ਜਿਹੜਾ ਰੇਟ ਵੱਧਦਾ ਗਾ, ਇਨਕਰੀਜ਼ ਹੁੰਦਾ ਗਾ, ਤਾਂ ਤੁਹਾਡੇ ਵਾਸਤੇ ਜਿਹੜਾ ਰੇਟ ਹੈਗਾ ਉਹ ਆਪਣਾ ਸੇਮ ਇਹੀ ਰੇਟ ਰਹੂਗਾ। ਅਤੇ ਬਾਕੀ ਇਹਦੇ ਵਿੱਚ ਇੱਕ ਖਾਸ ਚੀਜ਼ ਮੈਂ ਤੁਹਾਨੂੰ ਦੱਸਾਂ ਵੀ ਅੱਜ ਇਸ ਜੁਲਾਈ ਮਹੀਨੇ ਦੇ ਵਿੱਚ ਜਿੰਨੇ ਵੀ ਵੀਰ rotavator ਦੀ ਬੁਕਿੰਗ ਕਰਾਉਂਦੇ ਨੇ ਤਾਂ ਉਹਨਾਂ ਦੇ ਵਿੱਚੋਂ ਕਿਸੇ ਇੱਕ ਵੀਰ ਨੂੰ ਤਾਇਓ ਦੇ ਸਪਰਿੰਗ ਸਟੀਲ ਦੇ ਬਲੇਡਾਂ ਦਾ ਸੈੱਟ ਹੈਗਾ ਜਿਹੜਾ ਤੁਸੀਂ ਜਿੱਤ ਸਕਦੇ ਹੋਗੇ ਵੀਹ ਜੁਲਾਈ ਨੂੰ। ਅਤੇ ਇੱਕ ਅਗਸਤ ਨੂੰ ਆਪਾਂ ਇੱਕ rotavator ਫ੍ਰੀ ਆਫ ਕੋਸਟ ਕਿਸੇ ਵੀ ਇੱਕ ਵੀਰ ਨੂੰ ਦੇਣਾ ਗਾ, ਉਹ ਵੀ ਜਿਹਦੀ ਕੋਈ ਕਿਸਮਤ ਕਹਿ ਦਈਏ ਵੀ ਕਿਸਮਤ ਦਾ ਜ਼ਿਆਦਾ ਧਣੀ ਹੋਊਗਾ ਬੰਦਾ, ਉਹ ਵੀਰ ਵਿਦਆਊਟ ਕਿਸੇ ਖਰਚੇ ਤੋਂ, ਬਿਨਾਂ ਕਿਸੇ ਖਰਚੇ ਤੋਂ ਤੁਸੀਂ ਇੱਕ rotavator ਜਿੱਤ ਸਕਦੇ ਹੋਗੇ, ਠੀਕ ਹੈ। ਜਿਵੇਂ ਜੁਲਾਈ ਮਹੀਨੇ ਦੇ ਵਿੱਚ ਜਿੰਨੀਆਂ ਵੀ ਬੁਕਿੰਗਾਂ ਹੋਣਗੀਆਂ ਤਾਂ ਉਹਨਾਂ ਦੇ ਵਿੱਚੋਂ ਕਿਸੇ ਦੋ ਵੀਰ ਨੂੰ, ਇੱਕ ਨੂੰ rotavator ਦੇ ਬਲੇਡਾਂ ਸੈੱਟ ਅਤੇ rotavator ਦੇ ਬਲੇਡਾਂ ਤੋਂ ਬਾਅਦ ਅੱਗੇ ਇੱਕ ਅਗਸਤ ਨੂੰ ਸਾਰੇ ਵੀਰਾਂ ਦੀਆਂ ਜਿਹੜੇ ਆਪਾਂ ਕਹਿੰਦੇ ਵੀ ਬੁਕਿੰਗ ਸਲਿੱਪਾਂ ਨੇਗੀਆਂ ਉਹ ਉਹ rotavator ਵਾਸਤੇ ਜਾਣਗੀਆਂ। ਸੋ ਉਸ ਤੋਂ ਬਾਅਦ ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਪ੍ਰਾਈਜ਼ ਨਹੀਂ ਨਿਕਲਦਾ ਤਾਂ ਹੁਣ ਜਿਵੇਂ ਮੂਹਰੇ ਝੋਨੇ ਦਾ ਸੀਜ਼ਨ ਆਉਂਦਾ ਗਾ, ਤੁਸੀਂ ਆਪਣੇ rotavator ਦੇ ਬਲੇਡ ਨੇਗੇ ਜਿਹੜੇ ਚੇਂਜ ਕਰਨੇ ਨੇ, ਠੀਕ ਹੈ, ਤਾਂ ਜਿਹੜਾ ਸਪਰਿੰਗ ਸਟੀਲ ਦਾ ਬਲੇਡ ਹੈਗਾ ਤਾਇਓ ਦਾ, ਆਮ ਬੋਰਨ ਸਟੀਲ ਦੇ ਬਲੇਡ ਦੇ ਨਾਲੋਂ ਇਹਦੀ ਜਿਹੜੀ ਲਾਈਫ ਹੈਗੀ ਬਹੁਤ ਜ਼ਿਆਦਾ ਵਧੀਆ ਹੈਗੀ, ਠੀਕ ਹੈ। ਬਹੁਤ ਸੋਹਣੀ ਇਹਦੀ ਧਾਰ ਬਣਦੀ ਆ, ਘਸਾਈ ਜਿਹੜੀ ਇਹਦੀ ਬਿਲਕੁਲ ਸਿੱਧੀ ਰਹਿੰਦੀ ਹੈ, ਇਹ ਨਹੀਂ ਹੈਗਾ ਵੀ ਇਸ ਤਰ੍ਹਾਂ ਕੱਟ ਦੇ ਵਿੱਚ ਘਸੂਗਾ ਇਹ, ਠੀਕ ਹੈ। ਇਹ ਇਸ ਬਲੇਡ ਦੀ ਖਾਸੀਅਤ ਆ। ਤਾਂ ਮਾਰਕੀਟ ਦੇ ਵਿੱਚ ਜਿਹੜਾ ਇਹ ਬਰੇ ਬਲੇਡ ਹੈਗਾ ਇੱਕ ਸੌ ਨੱਬੇ ਰੁਪਏ ਪ੍ਰਤੀ ਬਲੇਡ ਦੇ ਹਿਸਾਬ ਨਾਲ ਸੇਲ ਹੁੰਦਾ ਗਾ, ਪਰ ਆਪਣੇ ਕੋਲੋਂ ਪ੍ਰਾਈਮ ਐਗਰੀਟੈਕ ਤੋਂ ਤੁਹਾਨੂੰ ਇਹ ਜਿਹੜਾ rotavator ਦਾ ਬਲੇਡ ਹੈਗਾ ਬਹੁਤ ਜ਼ਿਆਦਾ ਵਾਜਬ ਰੇਟ ਦੇ ਉੱਤੇ ਮਿਲੂਗਾ। ਰੇਟ ਵਾਸਤੇ ਤੁਸੀਂ ਜਾਣਕਾਰੀ ਲਈ ਕਾਲ ਕਰ ਸਕਦੇ ਹੋਗੇ, ਠੀਕ ਹੈ। ਅਤੇ ਇਹ ਬਲੇਡ ਜੇ ਤੁਸੀਂ ਮੰਨ ਲਓ ਹੁਣ ਤੁਹਾਡਾ ਉਹ ਹਜ਼ਾਰ ਰੁਪਈਆ ਤੁਸੀਂ ਬੁਕਿੰਗ ਕਰਵਾਈ, ਜੇ ਤਾਂ rotavator ਲੈਣਾ, rotavator ਦੇ ਵਿੱਚ ਤਾਂ ਐਡਜਸਟ ਹੋ ਹੀ ਜਾਣਾ ਤੁਹਾਡਾ। ਜੇ ਤੁਸੀਂ ਬਲੇਡ ਪਰਚੇਜ ਕਰਦੇ ਹੋਗੇ ਆਪਣੇ ਤੋਂ ਤਾਂ ਤੁਸੀਂ ਬਲੇਡਾਂ ਦੇ ਵਿੱਚ ਵੀ ਆਪਣਾ ਉਹ ਹਜ਼ਾਰ ਰੁਪਈਆ ਤੁਹਾਡਾ ਲੈਸ ਹੋ ਜਾਊਗਾ, ਮਤਲਬ ਉਹ ਤੁਹਾਡੀ ਪੇਮੈਂਟ ਸਾਡੇ ਕੋਲ ਐਡਵਾਂਸ ਦੇ ਵਿੱਚ ਜਮ੍ਹਾਂ ਰਹੂਗੀ। ਜਿਸ ਤੋਂ ਤੁਸੀਂ ਕੋਈ ਵੀ ਪ੍ਰੋਡਕਟ ਲੈਣੇ ਹੋ, ਚਾਹੇ ਬਲੇਡ ਲੈਂਦੇ ਹੋ, rotavator ਲੈਂਦੇ ਹੋ, ਪੀਟੀਓ ਸ਼ਾਫਟ ਲੈਂਦੇ ਹੋ, ਐਨੀਥਿੰਗ, ਕੋਈ ਵੀ ਤੁਸੀਂ ਪ੍ਰੋਡਕਟ ਲੈਂਦੇ ਹੋ ਤਾਂ ਤੁਹਾਨੂੰ ਤੁਹਾਡਾ ਹਜ਼ਾਰ ਰੁਪਈਆ ਗਾ ਜਿਹੜਾ ਉਹ ਤੁਹਾਡੇ ਟੋਟਲ ਬਿੱਲ ਦੇ ਵਿੱਚੋਂ ਮਾਈਨਸ ਕਰ ਦਿੱਤਾ ਜਾਊਗਾ। ਇਹਦੀ ਕੋਈ ਟਾਈਮ ਲਿਮਟ ਨਹੀਂ ਹੈ, ਚਾਹੇ ਤੁਸੀਂ ਇੱਕ ਸਾਲ ਨੂੰ, ਦੋ ਸਾਲ ਨੂੰ, ਜਦੋਂ ਵੀ ਕੋਈ ਚੀਜ਼ ਪਰਚੇਜ ਕਰਨੀ ਹੈ ਤਾਂ ਤੁਸੀਂ ਉਦੋਂ ਆਪਣੀ ਚੀਜ਼ ਪਰਚੇਜ ਕਰ ਸਕਦੇ ਹੋਗੇ।
ਅਤੇ ਬਾਕੀ ਸਕੀਮ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਜਿਹੜਾ ਸਕਰੀਨ 'ਤੇ ਕਿਊ ਆਰ ਕੋਡ ਆ ਸਕੈਨਰ, ਇਸ ਸਕੈਨਰ ਦੇ ਉੱਤੇ ਹੀ ਪੇਮੈਂਟ ਕਰੋ, ਡਾਇਰੈਕਟ ਗੂਗਲ ਪੇ ਪਲੀਜ਼ ਨਾ ਕਰੋ। ਤਾਂ ਇਸ ਸਕੈਨਰ ਦੇ ਉੱਤੇ ਪੇਮੈਂਟ ਕਰਕੇ ਤੁਸੀਂ ਉਹਦਾ ਸਕਰੀਨਸ਼ਾਟ ਪੇਮੈਂਟ ਦਾ ਸਾਨੂੰ ਸਾਡੇ WhatsApp number ਦੇ ਉੱਤੇ ਪਚਾਨਵੇਂ ਜ਼ੀਰੋ ਉੱਨੀ ਜ਼ੀਰੋ ਸਤਾਨਵੇਂ ਉਨਤਾਲੀ ਇਸ ਨੰਬਰ ਦੇ ਉੱਤੇ ਭੇਜ ਦੇਣਾ। ਉਸ ਤੋਂ ਬਾਅਦ ਤੁਸੀਂ ਆਪਣਾ ਨਾਮ, ਤੁਹਾਡੀ ਡਿਟੇਲ, ਕਿੰਨੇ ਫੁੱਟਾ ਤੁਸੀਂ rotavator ਬੁੱਕ ਕਰਵਾਉਣਾ ਗਾ, ਕਿਹੜਾ tractor ਤੁਸੀਂ ਯੂਜ਼ ਕਰਦੇ ਹੋ, ਇਹ ਸਾਰੀ ਡਿਟੇਲ ਸਾਨੂੰ WhatsApp ਦੇ ਉੱਤੇ ਭੇਜ ਦਿਓ ਅਤੇ ਤੁਹਾਨੂੰ ਉਸੇ ਦਿਨ ਸ਼ਾਮ ਤੱਕ ਤੁਹਾਡੀ ਜਿਹੜੀ ਬੁਕਿੰਗ ਦੀ ਸਲਿੱਪ ਹੈਗੀ ਉਹ ਤੁਹਾਡੇ ਫੋਨ ਦੇ ਉੱਤੇ ਪੀ ਡੀ ਐਫ ਦੇ ਵਿੱਚ ਪ੍ਰਾਪਤ ਹੋ ਜਾਣੀ ਹੈ ਅਤੇ ਉਹ ਤੁਸੀਂ ਪੀ ਡੀ ਐਫ ਸਾਂਭ ਕੇ ਰੱਖਣੀ ਹੈਗੀ। ਜਦੋਂ ਵੀ ਤੁਸੀਂ ਕੋਈ ਪ੍ਰੋਡਕਟ ਸਾਡੇ ਤੋਂ ਲੈਣਾ ਗਾ ਤਾਂ ਤੁਹਾਡੇ ਹਜ਼ਾਰ ਰੁਪਇਆ ਐਡਵਾਂਸ ਬੁਕਿੰਗ ਸਾਡੇ ਕੋਲੇ ਜਮ੍ਹਾਂ ਰਹੂਗੀ। ਸੋ ਜਿਹੜੇ ਵੀਰ ਬੁਕਿੰਗ ਕਰਵਾਉਣਾ ਚਾਹੁੰਦੇ ਨੇਗੇ, ਮਤਲਬ ਜੋ ਰੇਟ ਅੱਜ ਦਾ ਰੇਟ ਆ, ਅੱਜ ਦੇ ਰੇਟ ਦੇ ਵਿੱਚ ਹੀ ਤੁਹਾਡੀ ਜਿਹੜੀ ਬੁਕਿੰਗ ਹੋਊਗੀ, ਚਾਹੇ ਇੱਕ ਸਾਲ ਨੂੰ ਤੁਸੀਂ ਪ੍ਰੋਡਕਟ ਲਿਓ, ਚਾਹੇ ਦੋ ਸਾਲ ਨੂੰ, ਚਾਹੇ ਤਿੰਨ ਸਾਲ ਨੂੰ। ਅਤੇ ਐਡਰੈਸ ਆਪਣਾ ਇੰਦਰਲੋਕ ਅਵੈਨਿਊ ਬਰਨਾਲਾ, I T I ਚੌਂਕ ਹੈਗਾ ਜਿਹੜਾ, I T I ਚੌਂਕ ਬਰਨਾਲਾ ਦੇ ਬਿਲਕੁਲ ਲਾਗੇ, ਜਦੋਂ ਤੁਸੀਂ ਧਨੌਲਾ ਸਾਈਡ ਨੂੰ ਮੁੜਦੇ ਹੋਗੇ ਉੱਥੇ ਆਪਣਾ ਜਿਹੜਾ ਸ਼ੋਰੂਮ ਹੈਗਾ। ਅਤੇ ਤੁਹਾਨੂੰ ਉਹ ਜਦੋਂ ਤੁਸੀਂ ਸਾਹਮਣੇ ਉਸ ਸੜਕ ਦੇ ਉੱਤੇ ਦੀ ਲੰਘੋਗੇ, ਇਹ ਸਾਹਮਣੇ ਹੋਟਲ ਮਿਲਣਾ, ਸਾਹਮਣੇ ਗਰਚਾ ਰੋਡ ਆ ਗਿਆ ਅਤੇ ਇੱਧਰ ਇਸ ਸਾਈਡ 'ਤੇ ਕਚ ਆਪਣਾ ਆ ਗਿਆ I T I ਚੌਂਕ, ਇੱਧਰ ਨੂੰ ਧਨੌਲਾ ਰਹਿ ਗਿਆ। ਇਹ ਜਿਹੜਾ ਸਾਹਮਣੇ ਰੋਡ ਆ, ਇਹ ਲੁਧਿਆਣੇ ਵਾਲਾ ਰੋਡ ਹੈਗਾ, ਜਿਹੜਾ ਬਠਿੰਡਾ ਰੋਡ ਤੋਂ ਲੁਧਿਆਣੇ ਨੂੰ ਬਾਬਾ ਗਾਂਧਾ ਸਕੂਲ ਕੋਲ ਦੀ ਜਾਂਦਾ ਗਾ। ਉਹ ਰੋਡ ਤੋਂ ਤੁਸੀਂ ਇਸ ਕਲੋਨੀ ਦੇ ਅੰਦਰ ਇਹਨਾਂ ਮੱਛੀਆਂ ਵਾਲੇ ਚੌਂਕ ਦੀ ਨਿਸ਼ਾਨੀ ਰੱਖਣੀ ਹੈਗੀ। ਜਦੋਂ ਤੁਸੀਂ ਰੋਡ ਤੋਂ ਖੜ੍ਹ ਕੇ ਦੇਖੋਗੇ ਤਾਂ ਇੱਥੇ ਤੁਸੀਂ ਪਹੁੰਚ ਸਕਦੇ ਹੋਗੇ। ਠੀਕ ਹੈ, rotavator ਦੇ ਬਾਰੇ ਕੁਝ ਤੁਸੀਂ ਹੋਰ ਜਾਣਕਾਰੀ ਲੈਣੀ ਹੈਗੀ, ਇੱਥੇ ਆ ਕੇ ਚਲਾ ਕੇ ਦੇਖਣਾ ਗਾ ਤਾਂ ਮੋਸਟ welcome ਆਗਾ, ਤਾਂ ਤੁਸੀਂ ਆ ਕੇ ਚਲਾ ਕੇ ਵੀ ਦੇਖ ਸਕਦੇ ਹੋ। ਸੋ ਜਿਹੜਾ ਕੋਈ ਵੀਰ ਬੁੱਕ ਕਰਵਾਉਣਾ ਚਾਹੁੰਦਾ ਗਾ ਤਾਂ ਜਲਦੀ ਤੋਂ ਜਲਦੀ ਤੁਸੀਂ ਬੁਕਿੰਗ ਕਰਵਾ ਲਓ। ਸਤਿ ਸ੍ਰੀ ਅਕਾਲ ਜੀ।